ਨਮਸਕਾਰ, ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਬਹੁਤ ਹੀ ਅਹਿਮ ਖਬਰ ਦੀਨਾਨਗਰ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਦੀਨਾਨਗਰ ਦੇ ਪਿੰਡ ਮਸਤਰਾਲਾ ਨੇੜੇ ਮਿਆਣੀ ਝਮੇਲਾ ਵਿੱਚ ਗੁੱਜਰ ਸਮੁਦਾਇ ਦੇ ਪੁਲ ਨੂੰ ਅਚਾਨਕ ਅੱਗ ਲੱਗਣ ਦਾ ਸਮਾਚਾਰ ਹੋਇਆ। ਦੱਸ ਦਈਏ ਕਿ ਇਸ ਅੱਗ ਦੌਰਾਨ ਗੁੱਜਰ ਪਰਿਵਾਰ ਦਾ ਪੂਰਾ ਘਰ ਸੜ ਕੇ ਸੁਆਹ ਹੋ ਗਿਆ ਤੇ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਪੀੜਤ ਸਰੂਦੀਨ ਨੇ ਦੱਸਿਆ ਕਿ ਉਸਦੇ ਕੋਲ ਚਾਰ ਲੱਖ ਰੁਪਇਆ ਨਗਦ ਪਿਆ ਸੀ, ਜੋ ਕਿ ਅੱਗ ਦੇ ਵਿੱਚ ਸੜ ਕੇ ਸੁਆਹ ਹੋ ਗਿਆ।
ਨੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ।
ਦੱਸ ਦਈਏ ਕਿ ਇਸ ਤੋਂ ਇਲਾਵਾ ਸਰੂਦੀਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਚਾਰ ਲੱਖ ਦੇ ਕਰੀਬ ਸੋਨਾ ਅਤੇ ਦੋ ਲੱਖ ਰੁਪਏ ਦੀ ਪਰਾਲੀ ਸਮੇਤ ਘਰ ਦਾ ਕੀਮਤੀ ਸਮਾਨ ਸੜ ਕੇ ਸੁਆਹ ਹੋ ਗਿਆ।
ਕਹਿੰਦੇ ਹਰ ਕਬਰ ਤੇ ਨਹੀਂ ਉਹ ਫੁੱਲ ਚੜ੍ਹਦੇ, ਮੇਲੇ ਲੱਗਦੇ ਨਹੀਂ ਉਹ ਸੱਥਾਂ ਢੇਰੀਆਂ ਤੇ ਦੀਵੇ ਰਹਿਣ ਉਹਨਾਂ ਮੰਜ਼ਰਾਂ ਤੇ ਜਗਦੇ, ਕਾਬੂ ਪਾ ਲੈਂਦੇ ਜੋ ਹਨੇਰੀਆਂ ਤੇ।
ਉਹਨਾਂ ਦੱਸਿਆ ਕਿ ਪਿੰਡ ਦੇ ਲੋਕਾਂ ਦੇ ਵੱਲੋਂ ਅੱਗ ਨੂੰ ਬੁਝਾਉਣ ਦੇ ਵਿੱਚ ਬਹੁਤ ਮਦਦ ਕੀਤੀ ਗਈ ਅਤੇ ਫਾਇਰ ਬ੍ਰਿਗੇਡ ਵੀ ਮੌਕੇ ਤੇ ਪਹੁੰਚੀ, ਪਰੰਤੂ ਉਦੋਂ ਤੱਕ ਭਾਰੀ ਨੁਕਸਾਨ ਹੋ ਚੁੱਕਿਆ ਸੀ।
ਤੇ ਹਨੇਰੀਆਂ ਤੇ ਕਾਬੂ ਕਿਹਨਾਂ ਨੇ ਪਾਇਆ ਸੀ ਜੀ? ਕਿਹਨਾਂ ਨੇ ਪਾਇਆ ਸੀ? ਭਗਤ ਸਿੰਘ, ਕਰਤਾਰ ਸਿੰਘ ਵਰਗੇ ਯੋਧਿਆਂ ਨੇ ਹਨੇਰੀਆਂ ਤੇ ਕਾਬੂ ਪਾਇਆ ਸੀ।
ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਮੈਂ ਰਕੇਸ਼ ਸ਼ਰਮਾ ਬੰਗਾ।
ਉਹਨਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਸਾਨੂੰ ਆਜ਼ਾਦੀ ਦਿਵਾਉਣ ਵਾਸਤੇ। ਜਿਹੜਾ ਸੁਪਨਾ ਉਹਨਾਂ ਨੇ ਸਾਡੇ ਵਾਸਤੇ ਵੇਖਿਆ ਸੀ ਰੰਗਲੇ ਪੰਜਾਬ ਦਾ, ਕੀ ਗੱਲ ਅਸੀਂ ਸਾਰੇ ਜਾਣੇ ਮਿਲ ਕੇ ਉਹਨੂੰ ਪੂਰਾ ਨਹੀਂ ਕਰ ਸਕਦੇ?
ਨਮਸਕਾਰ, ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਬਹੁਤ ਹੀ ਅਹਿਮ ਖਬਰ ਦੀਨਾਨਗਰ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਦੀਨਾਨਗਰ ਦੇ ਪਿੰਡ ਮਸਤਰਾਲਾ ਨੇੜੇ ਮਿਆਣੀ ਝਮੇਲਾ ਵਿੱਚ ਗੁੱਜਰ ਸਮੁਦਾਇ ਦੇ ਪੁਲ ਨੂੰ ਅਚਾਨਕ ਅੱਗ ਲੱਗਣ ਦਾ ਸਮਾਚਾਰ ਹੋਇਆ।
ਕਰ ਸਕਦੇ ਆ ਨਾ? ਤੇ ਜਿਹੜੇ ਮੇਰੇ ਭੈਣ ਭਰਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਨੇ, ਆਮ ਲੋਕਾਂ ਦੀ ਸਰਕਾਰ ਲਿਆਉਣੀ ਚਾਹੁੰਦੇ ਨੇ, ਇੱਕ ਵਾਰ ਮੇਰਾ ਨਾਰੇ ਦਾ ਜਵਾਬ ਬੁਲੰਦ ਆਵਾਜ਼ 'ਚ ਦੇਣਾ ਜੀ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਦੱਸ ਦਈਏ ਕਿ ਇਸ ਅੱਗ ਦੌਰਾਨ ਗੁੱਜਰ ਪਰਿਵਾਰ ਦਾ ਪੂਰਾ ਘਰ ਸੜ ਕੇ ਸੁਆਹ ਹੋ ਗਿਆ ਤੇ ਇਸ ਤੋਂ ਇਲਾਵਾ ਜੇ ਗੱਲ ਕੀਤੀ ਜਾਵੇ ਤਾਂ ਪੀੜਤ ਸਰੂਦੀਨ ਨੇ ਦੱਸਿਆ ਕਿ ਉਸਦੇ ਕੋਲ ਚਾਰ ਲੱਖ ਰੁਪਇਆ ਨਗਦ ਪਿਆ ਸੀ, ਜੋ ਕਿ ਅੱਗ ਦੇ ਵਿੱਚ ਸੜ ਕੇ ਸੁਆਹ ਹੋ ਗਿਆ। ਦੱਸ ਦਈਏ ਕਿ ਇਸ ਤੋਂ ਇਲਾਵਾ ਸਰੂਦੀਨ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਚਾਰ ਲੱਖ ਦੇ ਕਰੀਬ ਸੋਨਾ ਅਤੇ ਦੋ ਲੱਖ ਰੁਪਏ ਦੀ ਪਰਾਲੀ ਸਮੇਤ ਘਰ ਦਾ ਕੀਮਤੀ ਸਮਾਨ ਸੜ
ਨਾਰਾ ਤਾਂ ਉਹ ਪੰਜ ਸੌ ਦਾ ਵੀ ਦੇਣ, ਉਹ ਤਾਂ ਉਹਨਾਂ ਦਾ ਰਾਈਟ ਹੈਗਾ ਆ। ਬੇਸਿਕਲੀ ਗੱਲ ਇਹ ਹੈ ਕਿ ਪਹਿਲੀ ਵਾਰ ਪਹਿਲੀ ਵਾਰ ਪੰਜਾਬ ਦੇ ਅੰਦਰ ਲੋਕ ਸਭਾ ਦੀ ਚੋਣਾਂ ਦੇ ਦੌਰਾਨ ਮੁੱਦਿਆਂ ਦੀ ਗੱਲ ਹੋ ਰਹੀ ਹੈ। ਨਹੀਂ ਤਾਂ ਅਸੀਂ ਦੇਖਿਆ ਪਿਛਲੇ ਸਮੇਂ ਦੇ ਦੌਰਾਨ ਜਦੋਂ ਵੀ ਅ, ਚੋਣ ਦਾ ਮੈਦਾਨ ਭਖਣਾ ਤੇ ਸਿਆਸੀ ਲੋਕਾਂ ਨੇ ਊਟ ਪਟਾਂਗ ਗੱਲਾਂ ਕਰਕੇ ਲੋਕਾਂ ਦਾ ਧਿਆਨ ਅਸਲ ਮੁੱਦਿਆਂ ਤੋਂ ਪਰੇ ਲੈ ਜਾਣਾ। ਕਿਸੇ ਨੇ ਕਹਿ ਦੇਣਾ ਮੈਂ ਇਹਦੀ ਧੌਣ ਮਾਂਜਣੀ ਆ, ਕਿਸੇ ਨੇ ਕਹਿ ਦੇਣਾ ਮੈਂ ਉਹਨੂੰ ਗੋਡਾ ਫੇਰਨਾ। ਨਾ ਇਹਨਾਂ ਕਿਸੇ ਨੂੰ ਗੋਡਾ ਫੇਰਨਾ, ਨਾ ਧੌਣ ਮਾਂਜਣੀ, ਆਪਸ ਚ ਰਲੇ ਨੇ ਰਵਾਇਤੀ ਪਾਰਟੀਆਂ ਵਾਲੇ। ਪਹਿਲੀ ਵਾਰ ਹੈ ਕਿ ਪੰਜਾਬ ਦੀ ਧਰਤੀ ਦੇ ਉੱਤੇ ਬਿਜਲੀ ਦੀ ਗੱਲ ਹੋ ਰਹੀ ਹੈ। ਪਹਿਲੀ ਗੱਲ ਹੈ, ਪਹਿਲੀ ਵਾਰ ਹੈ ਕਿ ਪੰਜਾਬ ਦੇ ਅੰਦਰ ਨੌਕਰੀਆਂ ਦੀ ਗੱਲ ਹੋ ਰਹੀ ਹੈ। ਪਹਿਲੀ ਵਾਰ ਹੈ ਕਿ ਘਰ ਘਰ ਰਾਸ਼ਨ ਦੀ ਗੱਲ ਹੋ ਰਹੀ ਹੈ। ਪਹਿਲੀ ਵਾਰ ਹੈ ਕਿ ਸਰਕਾਰ ਤੁਹਾਡੇ ਦੁਆਰ ਯੋਜਨਾ ਦੇ ਤਹਿਤ ਪਿੰਡ ਪਿੰਡ ਲੋਕਾਂ ਦੇ ਸਰਟੀਫਿਕੇਟ ਬਣ ਰਹੇ ਆ। ਪਹਿਲੀ ਵਾਰ ਹੈ ਕਿ ਪੰਜਾਬ ਦੇ ਅੰਦਰ ਜਿਹੜਾ ਖੁਸ਼ੀਆਂ ਖੇੜਿਆਂ ਦਾ ਮਾਹੌਲ ਨਜ਼ਰ ਆ ਰਿਹਾ ਤੇ ਪਹਿਲੀ ਵਾਰ ਹੈ ਜਦੋਂ ਲੰਬੇ ਅਰਸੇ ਤੋਂ ਬਾਅਦ ਕਿਸਾਨਾਂ ਦੀਆਂ ਜਿਣਸਾਂ ਮੰਡੀਆਂ 'ਚ ਰੁਲਣੀਆਂ ਬੰਦ ਹੋਈਆਂ ਨੇ ਤੇ ਚੌਵੀ ਚੌਵੀ ਘੰਟੇ ਦੇ ਪੇਮੈਂਟ ਪੈ ਰਹੀ ਹੈ। ਸੋ ਇਸ ਕਰਕੇ ਅੱਜ ਮੁੱਦਿਆਂ ਦੀ ਰਾਜਨੀਤੀ ਪੰਜਾਬ 'ਚ ਹੈਵੀ ਹੈ ਤੇ ਮੁੱਦੇ ਅੱਜ ਆਮ ਆਦਮੀ ਪਾਰਟੀ ਤੋਂ ਇਲਾਵਾ ਹੋਰ ਕਿਸੇ ਕੋਲ ਨਹੀਂ।
ਸਰ,
ਸਨਾਤਨ ਭਾਰਤ ਦੇ ਹਰ ਇਨਸਾਨ ਦੇ ਕਣ ਕਣ 'ਚ ਹੈ। ਇਹ ਬੀਜੇਪੀ ਦਾ ਕੋਈ ਪੇਟੈਂਟ ਰਾਈਟ ਨਹੀਂ ਹੈਗਾ ਵੀ ਸਨਾਤਨ ਉਹਨਾਂ ਦੇ ਕੋਲ ਕੋਈ ਵੱਖਰੇ ਕਿਸਮ ਦਾ। ਇਸ ਕਰਕੇ ਇਹਨਾਂ ਦਾ ਸਨਾਤਨ ਤੇ ਅ, ਜਿਹੜਾ ਆ ਉਹ ਅ, ਲੋਕਾਂ ਨੂੰ ਵੰਡਣ ਦੀ ਆਗਿਆ ਨਹੀਂ ਦਿੰਦਾ। ਪਰ ਬੀਜੇਪੀ ਹਿੰਦੂ ਮੁਸਲਿਮ ਦੀ ਗੱਲ ਕਰਦੀ ਹੈ, ਬੀਜੇਪੀ ਜਾਤ ਪਾਤ ਦੀ ਗੱਲ ਕਰਦੀ ਹੈ। ਸੋ ਸਾਡਾ ਜਿਹੜਾ ਆ ਸਨਾਤਨ ਹੈ, ਸਾਡਾ ਹਿੰਦੂ ਅ, ਜਿਹੜੀ ਮੈਥੋਲੋਜੀ ਹੈ, ਇਹ ਤੇ ਲੋਕਾਂ ਨੂੰ ਬੂਸਟ ਕਰਦੀ ਹੈ। ਤੁਸੀਂ ਗੀਤਾ ਪੜ੍ਹ ਲਓ, ਤੁਸੀਂ ਅ, ਰਮਾਇਣ ਪੜ੍ਹ ਲਓ। ਸੋ ਇਸ ਕਰਕੇ ਮੈਂ ਸਮਝਦਾ ਕਿ ਅੱਜ ਦੇਸ਼ ਦੇ ਅੰਦਰ ਮੁੱਦਿਆਂ ਦੀ ਗੱਲ ਹੋ ਰਹੀ ਹੈ। ਪਹਿਲੀ ਵਾਰ ਹੈ ਕਿ ਦੇਸ਼ ਦੇ ਅੰਦਰ ਕਿਸੇ ਪਾਰਟੀ ਨੇ ਕਿਹਾ ਕਿ ਜੇ ਇੰਡੀਆ ਗਠਬੰਧਨ ਦੀ ਸਰਕਾਰ ਬਣਦੀ ਹੈ ਅਰਵਿੰਦ ਕੇਜਰੀਵਾਲ ਜੀ ਦੁਆਰਾ, ਸਮੁੱਚੇ ਦੇਸ਼ ਦੇ
ਦੇਖੋ ਜੀ, ਆਮ ਆਦਮੀ ਦਾ ਦੋ ਸਾਲ ਹੋਏ ਨੇ ਸਾਡੀ ਸਰਕਾਰ ਬਣੇ ਪੰਜਾਬ ਵਿੱਚ। ਜਿਹੜਾ ਕੰਮ ਪਿਛਲੇ ਪਚੱਤਰ ਸਾਲਾਂ 'ਚ ਨਹੀਂ ਹੋਇਆ, ਆਮ ਆਦਮੀ ਪਾਰਟੀ ਨੇ ਦੋ ਸਾਲਾਂ 'ਚ ਕਰ ਦਿੱਤਾ ਹੈ। ਚਾਹੇ ਉਹ ਕਿਸਾਨਾਂ ਦਾ ਬਿਜਲੀ ਦਾ ਸਵਾਲ ਹੋਏ ਜਾਂ ਮੁਹੱਲਾ ਕਲੀਨਿਕ ਹੋਏ, ਐਜੂਕੇਸ਼ਨ ਦਾ ਸਵਾਲ ਹੋਏ, ਸੁਰੱਖਿਆ ਨਾਲ ਜੁੜੀ ਮੈਟਰ ਹੋਣ, ਸਾਰੀਆਂ ਪੈਟਰੋਲਾਂ ਪੈਟਰੋਲਿੰਗ ਹੋ ਰਹੀ ਹੈ ਸਾਰੀ ਕਾਰਾਂ ਨਾਲ। ਕਿਤੇ ਪਹਿਲੇ ਐਕਸੀਡੈਂਟ ਹੁੰਦਾ ਹੀ ਕੋਈ ਪੁੱਛਦਾ ਨਹੀਂ ਸੀਗਾ। ਸਭ ਤੋਂ ਵੱਡੀ ਗੱਲ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਬੀਜੇਪੀ ਕਾਂਗਰਸ ਕਾਹਦੇ ਵਾਸਤੇ ਵੋਟ ਮੰਗ ਰਹੀ ਹੈ? ਦਿਨੇਸ਼ ਸਿੰਘ ਬੱਬੂ ਦੀ ਗੱਲ ਕਰਦੇ ਹੋ, ਉਹਨੂੰ ਕਹਿ ਸ਼ਰਾਬ ਪੀ ਕੇ ਔਰ ਭੰਗਾ ਪਾ ਖਾ- ਪੀ ਕੇ ਖਾ ਕੇ ਐਮਪੀ ਨਹੀਂ ਜਿੱਤਿਆ ਜਾਂਦਾ। ਔਰ ਤੂੰ ਪੰਦਰਾਂ ਸਾਲ ਚ ਤੂੰ ਕੀਤਾ ਕੀ ਹੈ? ਤੂੰ ਜਦੋਂ ਡਿਪਟੀ ਸਪੀਕਰ ਸੀਗਾ, ਤੇਰੇ ਹਲਕੇ 'ਚ ਜਿੱਥੋਂ ਤੈਨੂੰ ਐਮਐਲਏ ਬਣਾਇਆ, ਜਿੱਥੇ ਜਿਨ੍ਹਾਂ ਨੇ ਤੈਨੂੰ ਡਿਪਟੀ ਸਪੀਕਰ ਬਣਾਇਆ, ਤੂੰ ਉਹਨਾਂ ਦੀ ਅਠਾਈ ਹਜ਼ਾਰ ਏਕੜ ਜ਼ਮੀਨ ਦਾ ਕਾਨੂੰਨ ਤੇਰੇ ਕੁਰਸੀ ਤੇ ਬੈਠ ਕੇ ਪਾਸ ਹੋਇਆ। ਤੈਨੂੰ ਕੋਈ ਵੋਟ ਪਾਏ ਕਿਉਂ? ਕਿਸਾਨ ਵੋਟ ਕਿਉਂ ਪਾਣ? ਰਾਜਪੂਤ ਤੈਨੂੰ ਵੋਟ ਪਾਣ ਕਿਉਂ? ਕਿਉਂਕਿ ਜਿਨ੍ਹਾਂ ਨੇ ਵੋਟ ਪਾਇਆ, ਉਹਨਾਂ ਦੇ ਘਰ ਛੀਨ ਲਿੱਤੇ, ਉਹਨਾਂ ਦੀ ਜ਼ਮੀਨਾਂ ਛੀਨ ਲਿੱਤਾ, ਰੁਜ਼ਗਾਰ ਛੀਨ ਲਿੱਤਾ। ਇਸ ਵਾਸਤੇ ਕਾਂਗਰਸ ਔਰ ਬੀਜੇਪੀ, ਅਕਾਲੀ ਦਲ ਕੋਈ ਵੋਟ ਨਹੀਂ ਪਾਓ। ਇਹਨਾਂ ਦਾ ਰਿਕਾਰਡ ਦੇਖ ਲਓ ਪਿਛਲੇ ਪਚੱਤਰ ਸਾਲ ਦਾ, ਉਹ ਸਾਡੇ ਆਮ ਆਦਮੀ ਪਾਰਟੀ ਦਾ ਪਿਛਲੇ ਦੋ ਸਾਲ ਦਾ ਰਿਕਾਰਡ ਦੇਖ ਲਓ। ਮੈਂ ਬੇਨਤੀ ਕਰਾਂਗਾ ਸਾਰੇ ਪਰਿਵਾਰਾਂ ਨੂੰ, ਇੱਕ ਵਾਰੀ ਜਿੱਦਾਂ ਤੁਸੀਂ ਪੰਜਾਬ ਸਰਕਾਰ ਨੂੰ ਬਾਨਵੇਂ ਤੁਹਾਡੇ ਐਮਐਲਏ ਬਣਾਏ ਨੇ ਔਰ ਸਰਕਾਰ ਬਣਾਈ ਹੈ, ਤੁਹਾਡੇ ਚੀਫ ਮਿਨਿਸਟਰ ਸਾਹਿਬ ਹਰ ਬੰਦੇ ਦੇ ਘਰ, ਗਰੀਬ ਦੇ ਘਰ, ਅਮੀਰ ਦੇ ਘਰ ਵਿਚਰਦੇ ਨੇ, ਹਰ ਪ੍ਰੋਬਲਮ ਨੂੰ ਸਮਝਦੇ ਨੇ, ਕਿਉਂਕਿ ਉਹ ਇੱਕ ਨਾਰਮਲ ਗਰੀਬ ਘਰ ਤੋਂ ਆਏ ਨੇ। ਮੇਰੀ ਬੇਨਤੀ ਹੈ, ਆਉਣ ਵਾਲੇ ਪਹਿਲੀ ਤਰੀਕ ਨੂੰ ਆਮ ਆਦਮੀ ਨੂੰ ਵੋਟ ਪਾਓ, ਝਾੜੂ ਨੂੰ ਵੋਟ ਪਾਓ, ਕਲਸੀ ਜੀ ਨੂੰ ਵੋਟ ਪਾਓ। ਕਲਸੀ ਜੀ ਯੰਗ, ਡਾਇਨਾਮਿਕ, ਐਜੂਕੇਟਡ ਬੰਦੇ ਨੇ ਜਿਹੜੇ ਸਾਡੇ ਹਲਕੇ ਦੀ ਨੁਹਾਰ ਬਦਲ ਸਕਦੇ ਨੇ, ਕਿਉਂਕਿ ਤੁਸੀਂ ਸਾਰਿਆਂ ਨੇ ਦੇਖਿਆ ਬੀਜੇਪੀ ਦਾ ਕੈਂਡੀਡੇਟ ਪੰਜ ਪੰਜ ਸਾਲ ਤੁਸੀਂ ਵੋਟ ਪਾਏ, ਤੁਹਾਡੇ ਹਲਕੇ 'ਚ ਕਿਤੇ ਨਜ਼ਰ ਨਹੀਂ ਆਇਆ। ਮੇਰੀ ਬੇਨਤੀ ਹੈ, ਗਲਤੀ ਦੁਬਾਰਾ ਨਹੀਂ ਕਰਨਾ। ਵੱਡੀ ਲੀਡ ਨਾਲ, ਕਮ ਸੇ ਕਮ ਤਿੰਨ ਲੱਖ ਦੀ ਲੀਡ ਨਾਲ ਕਲਸੀ ਸਾਹਿਬ ਇੱਥੋਂ ਜਿੱਤਣੇ ਚਾਹੀਦੇ ਨੇ। ਆਦਮੀ ਆਮ ਆਦਮੀ ਚਾਰ।
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ ਭਾਜੀ। ਲੋਕੀ ਬਹੁਤ ਜ਼ਿਆਦਾ ਵੱਧ ਚੜ ਕੇ ਅੱਗੇ ਆ ਰਹੇ ਨੇ, ਕਿਉਂਕਿ ਲੋਕਾਂ ਨੇ ਵੀ ਸੱਤਰ ਪਚੱਤਰ ਸਾਲਾਂ ਤੋਂ ਬਾਕੀ ਸਰਕਾਰਾਂ ਆਪਣੇ ਪਿੰਡਿਆਂ ਤੇ ਹੰਡਾਈਆਂ ਨੇ ਜੀ। ਉਹ ਬਾਕੀ ਸਰਕਾਰਾਂ ਤੋਂ ਅੱਕੇ ਹੋਏ ਨੇ ਤੇ ਉਹ ਸਾਡਾ ਦੋਵਾਂ ਸਾਲਾਂ ਦਾ ਕੰਮ ਵੇਖ ਕੇ ਬਹੁਤ ਵੱਧ ਚੜ ਕੇ ਸਾਡੇ ਨਾਲ ਰਲ ਰਹੇ ਨੇ, ਕਿਉਂਕਿ ਉਹ ਵੀ ਚਾਹੁੰਦੇ ਆ ਕਿ ਭ੍ਰਿਸ਼ਟਾਚਾਰ ਜਿਹੜਾ ਜੜ੍ਹ ਤੋਂ ਖਤਮ ਕੀਤਾ ਜਾਵੇ।